ਕੋਈ ਨਹੀਂ, ਆ ਰਹੀਆਂ ਜੀ ਦੋ ਪੋਕਲੇਨਾਂ। ਅਸੀਂ 2 ਘੰਟੇ ਪਹਿਲਾਂ ਆਏ ਸੀ, ਪੂਰਾ ਦਿਨ ਸੀਗਾ, ਤੇ ਹੁਣ ਆਹ ਦਰਿਆ 'ਚ ਜਾ ਕੇ ਫੜ ਕੇ ਕੱਢੀਆਂ ਤੇ ਇਹਨਾਂ ਦਾ ਹੁਣ ਹੋਣਾ FIR। ਸਾਡੇ ਨਾਲ ਅਫਸਰ ਹੈਗੇ ਆ, ਆਪਣੇ ਜੇਈ ਹੈਗੇ ਆ। ਨਕਸ਼ੇ ਜੀ, ਆਇਓ ਜਰਾ ਇੱਕ ਮਿੰਟ। ਇਹ ਮਾਈਨਿੰਗ ਡਿਪਾਰਟਮੈਂਟ ਦੇ ਜੇਈ ਸਾਹਿਬ ਆਏ ਆ, ਇਹਨਾਂ ਨੇ ਜਾ ਕੇ ਫੜੀਆਂ ਉੱਥੇ ਲਾਈਨ। ਦੱਸੋ ਜਿਹੜੇ ਬਾਰੇ ਜਰਾ, ਪੋਕਲੇਨ ਬਾਰੇ।
ਇਹ ਜੀ ਦੋ ਪੋਕਲੇਨਾਂ ਸੀਗੀਆਂ, ਜਾ ਰਹੀਆਂ ਸੀਗੀਆਂ ਅੰਦਰਲੇ ਪਾਸੇ, ਉਧਰਲੇ ਪਾਸੇ ਨੂੰ, ਉੱਥੋਂ ਦੀ ਦੁਬਾਰਾ ਫੜ ਕੇ ਲਿਆਂਦੀ।
ਤੇ ਆਹ ਦੇਖੋ ਇਹਨਾਂ ਦੇ ਕਿੱਡੀਆਂ ਕਿੱਡੀਆਂ ਵੱਡੀਆਂ ਮਸ਼ੀਨਾਂ ਜਿਹੜੀਆਂ ਸਰਕਾਰ ਨੇ ਬੰਦ ਕੀਤੀਆਂ ਤੇ ਇੱਥੇ ਅੱਕੂਵਾਲ ਦੀ ਖੱਡ 'ਚ ਇਹ ਚਲਾ ਰਿਹਾ। ਪੁਲਿਸ ਨੂੰ ਬੁਲਾਇਆ ਸੀਗਾ, ਪੁਲਿਸ ਦੇ ਆਫੀਸਰ ਵੀ ਆਏ ਆ। ਆ ਕਿੱਦਾਂ ਫੜੇ ਗਏ ਜੀ ਤੁਹਾਡੇ ਤੋਂ ਹੁਣ?
ਦੋ ਹੈ ਜੀ।
ਦੋ ਹੈ। ਤੁਹਾਨੂੰ ਡਾਂਟ ਡੂੰਟ ਮਾਰਨੀ ਪਈ ਕਿ ਉੱਦਾਂ ਹੀ ਕਾਬੂ ਆ ਗਏ?
ਡਾਂਟ ਤਾਂ ਨਹੀਂ ਮੈਨੂੰ ਤੇ ਆ ਗਈ ਆ।
ਉੱਦਾਂ ਹੀ ਆ ਗਏ। ਸੋ ਇਹਨਾਂ ਦੇ ਨੰਬਰ ਦੇਖੋ ਕਿਹੜੇ। ਆਹ ਨੰਬਰ ਹੁੰਦਾ। ਨੰਬਰ ਕਿਹੜਾ ਹੁੰਦਾ? ਇਹ ਨੰਬਰ ਕਿਹੜਾ ਹੁੰਦਾ ਇਹਦਾ? ਨੰਬਰ 2 ਨੰਬਰ ਆਈ ਹੈ। ਸਾਰਾ ਪਿੰਡ ਇਕੱਠਾ ਹੈ ਜੀ ਇੱਥੇ ਤੇ ਸਾਰੇ ਲੋਕੀ ਦੇਖ ਰਹੇ ਆ ਕਿ ਆਹ ਦੋ ਪੋਕਲੇਨਾਂ ਅੱਜ ਆਪਾਂ ਫੜੀਆਂ ਸੀਗੀਆਂ। ਇੱਥੇ ਪੰਜ ਪੋਕਲੇਨਾਂ, ਤਿੰਨ ਪੋਕਲੇਨਾਂ ਦਰਿਆ ਤੋਂ ਪਰੇ ਭੱਜ ਕੇ ਲੈ ਗਏ, ਉਹਨਾਂ ਨੂੰ ਫੜਨਾ ਔਖਾ ਹੋ ਗਿਆ। ਆਹ ਦੋ ਹੁਣ ਫੜ ਕੇ ਮੰਗਾਈਆਂ। ਏਦਾਂ ਇਲੀਗਲ ਮਾਈਨਿੰਗ ਕਰ ਰਿਹਾ ਤੇ ਜਿਹੜੀ ਆਪਾਂ ਬੰਦ ਕਰਾਉਣੀ ਹੈ। ਸਰਕਾਰ ਭਗਵੰਤ ਮਾਨ ਦੀ ਸਰਕਾਰ ਚਾਹੇ ਕੁਛ ਨਹੀਂ ਸਕਦਾ।
ਹੁਣ ਇਹ ਇਦੋਂ ਤੇਜ਼ ਨਹੀਂ ਹੋਣੀ, ਉਹ ਤਾਂ ਪਾਣੀ ਵਿੱਚ ਦੀ ਦੇਖਣਾ ਕਿੰਨੀ ਤੇਜ਼ ਕੱਢਦੀ ਆ।
ਹਾਂ, ਉਹ ਤਾਂ ਭੱਜਣ ਲੱਗੇ, ਮਿੰਟ ਮਿੰਟ ਹੀ ਭਜਾ ਦਿੱਤਾ।
ਹੁਣ ਇਦੋਂ ਤੇਜ਼ ਨਹੀਂ ਹੋਣੀ।
ਗੱਡੀਆਂ ਦਾ ਤਾਂ ਸਰ ਕੋਈ ਮਤਲਬ ਆਪਣਾ ਟਾਈਮ ਨਹੀਂ ਹੈਗਾ ਜੀ। ਖੱਡ ਦਾ।
ਪਰ ਪਰੰਤੂ ਕਿੰਨੀ ਦੇਰ ਲੱਗਦੀ ਹੋਊਗੀ ਇੱਥੋਂ ਬਾਹਰ ਕੱਢਣ ਨੂੰ ਇਹਨਾਂ ਨੂੰ?
ਬਾਹਰ ਕੱਢਣ ਨੂੰ ਸਰ ਵੈਸੇ ਤਾਂ ਨਹੀਂ, ਘੱਟ ਕਈ ਵਾਰ ਜਾਮ ਜੂਮ ਵਗੈਰਾ ਲੱਗ ਜਾਂਦਾ ਜੀ ਇਹਨਾਂ ਦਾ।
ਸਨ ਸੈੱਟ ਹੋਣ ਤੇ ਜਾਣੀ ਬੰਦ ਹੋ ਜਾਂਦੀ ਆ।
ਖੱਡ ਸਰ ਬੰਦ ਹੋਣੀ ਚਾਹੀਦੀ ਹੈ।
ਜਿਵੇਂ ਆ ਰਹੀਆਂ। ਇੱਕ ਹੋਰ ਗੱਲ, ਇੱਥੇ ਜਿੰਨੀਆਂ ਟਰਾਲੀਆਂ ਖੜੀਆਂ ਸੀ ਨਾ ਜਾਂ ਗੱਡੀਆਂ, ਸਾਰੀਆਂ ਓਵਰਲੋਡ ਹੈ। ਦਾ ਰੂਲ ਕੀ ਹੁੰਦਾ ਹੈ ਲੋਡਿੰਗ ਦਾ?
ਸਰ, ਰੂਲ ਤਾਂ ਜੀ ਇਹੀ ਕਹਿੰਦਾ ਵੀ ਘੱਟ ਹੋਣੀ ਚਾਹੀਦੀ, ਬਟ ਫਿਰ ਉਹ ਸਾਰੇ ਕਿਉਂਕਿ ਟਰਾਲੀ ਵਾਲੇ ਆ ਜਾਂ ਟਿੱਪਰ ਆ, ਜਿਹਦੀ ਵੀ ਗੱਡੀ ਹੁੰਦੀ ਆ, ਉਹ ਫਿਰ ਜੇ ਆਪਾਂ ਰੂਲ ਤੇ ਆ ਜਾਈਏ ਤਾਂ ਸਰ ਟਰਾਲੀ ਵੀ ਅੱਧੀ ਰੱਖਣੀ ਹੈ ਜੀ ਤੇ ਟਿੱਪਰ ਵੀ ਅੱਧਾ ਰੱਖਣਾ, ਤੇ ਉਹ ਫਿਰ ਜ਼ਿਆਦਾ ਹੀ ਸਟ੍ਰਿਕਟ ਹੋ ਜਾਊਗਾ ਜੀ ਉਹਦੇ ਨਾਲ ਪ੍ਰੈਕਟੀਕਲੀ।
ਦਿੱਕਤ ਜੀ ਆਉਂਦੀ ਸਰ, ਅਸੀਂ ਤਾਂ ਕਰ ਦਾਂਗੇ ਸਰ, ਉਹ ਵੀ ਓਵਰਲੋਡਿੰਗ ਵਾਲਾ।
ਇਹ ਕੀ ਰੂਲ ਕੀ ਹੈ? ਟਰਾਲੀ 'ਚ ਕਿੰਨਾ ਭਰ ਸਕਦੇ ਆ, ਟਿੱਪਰ 'ਚ ਕਿੰਨਾ ਭਰ ਸਕਦੇ ਆ?
ਇਹ ਸਾਡਾ ਕਿੰਨਾ ਦਾ 20 ਟਨ ਹੈ ਕਿ ਟਿੱਪਰ ਦਾ? ਟਿੱਪਰ ਦਾ ਸਰ ਟਰਾਲੀ 'ਚ 5 ਟਨ ਮਤਲਬ 5 ਕਿ 10 ਟੋਟਲ 20 ਟਨ।
ਟਿੱਪਰ 'ਚ 20 ਟਨ ਹੈ, ਟਰਾਲੀ 'ਚ?
ਇੱਕ ਵਾਰੀ ਈਸੀ ਪੜ੍ਹ ਲਈ ਇਹਦੀ।
ਤੁਹਾਨੂੰ ਰੂਲ ਨਹੀਂ ਪਤਾ ਕਿੰਨਾ ਹੋਣਾ ਚਾਹੀਦਾ?
ਨਹੀਂ ਸਰ, ਸਾਰੀਆਂ ਖੱਡਾਂ ਦੀ ਅਲੱਗ-ਅਲੱਗ।
ਨਹੀਂ, ਸੜਕ ਤਾਂ ਸੇਮ ਹੈ ਨਾ, ਸੜਕ ਤੇ ਜੋ ਜਾਣਾ ਭਰੀ ਹੋਈ ਗੱਡੀ ਤਾਂ ਉਹ ਲੋਡਿੰਗ ਤਾਂ ਸੇਮ ਹੀ ਹੋਣੀ ਹੈ।
ਉਹ ਸਰ ਆਰਟੀਏ ਦੇ ਉਹਨਾਂ ਦੇ ਡਿਫਰੈਂਟ ਰੂਲ ਹੈ, ਇਹ ਤਾਂ ਸਰ ਸਾਡੀ ਖੱਡ ਦੇ ਅਲੱਗ-ਅਲੱਗ ਰੂਲ ਹੈ। ਜਿਵੇਂ ਈਸੀ ਮਿਲਦੀ ਹੈ ਨਾ ਸਰ, 20 ਟਨ ਹੈ ਜੀ।
ਖੱਡ ਤੇ ਤੁਸੀਂ ਕਿੰਨੇ ਭਰ ਸਕਦੇ ਹੋ? 20 ਟਨ ਟਰਾਲੀ 'ਚ ਵੀ ਭਰ ਸਕਦੇ ਹੋ?
ਟਰਾਲੀ ਦਾ ਜਦ ਸਰ ਉੱਥੇ ਸਪੈਸੀਫਾਈ ਮਤਲਬ ਇਹ ਨਹੀਂ ਕੀਤਾ ਹੋਇਆ ਵੀ ਆਪਾਂ ਟਰਾਲੀ ਦਾ ਮਤਲਬ ਟੋਟਲ ਲੋਡ ਕਮਰਸ਼ੀਅਲ।
ਪਰ ਜਿੰਨੇ ਵੀ ਟਿੱਪਰ ਅਸੀਂ ਦੇਖੇ, ਉਹਨਾਂ ਨੇ ਉੱਤੇ ਹੋਰ ਲਾਇਆ ਹੋਇਆ ਹੈ। ਤੁਸੀਂ ਕਹਿੰਦੇ 20 ਟਨ ਅਲਾਊਡ ਹੈ, ਘੱਟੋ ਘੱਟ 35 40 ਟਨ ਭਰਿਆ ਹੁੰਦਾ ਹੋਵੇ।
ਸਰ, ਵਿੱਚ ਦੀ ਅਸੀਂ ਓਵਰਲੋਡਿੰਗ ਦੇ ਚਲਾਨ ਵਗੈਰਾ ਵੀ ਕੀਤੇ ਸੀ, ਹਟਾਈਆਂ ਵੀ ਆ ਓਵਰਲੋਡ, ਬਟ ਇਹ ਫਿਰ ਕਿਉਂਕਿ ਟਿੱਪਰ ਵਗੈਰਾ ਜਾਂ ਟਰਾਲੀ ਵਾਲਿਆਂ ਨੂੰ ਉਹਨਾਂ ਦੀ ਫਿਰ ਮਤਲਬ ਦੂਸਰੇ ਡਿਸਟ੍ਰਿਕਟ ਦੇ ਵਿੱਚ ਨਹੀਂ ਬੰਦ ਹੋਇਆ ਸੀਗਾ, ਤਾਂ ਉਹਨਾਂ ਨੇ ਬਹੁਤ ਫਿਰ ਤੰਗ ਕੀਤਾ, ਤਾਂ ਅਸੀਂ ਜੀ ਥੋੜਾ, ਕਿਉਂਕਿ ਉਹ ਕਹਿੰਦੇ ਉਧਰੋਂ ਜੇ ਆਉਂਦਾ ਫਿਰ ਸਾਡਾ ਰੇਤਾ ਉਤਰਦਾ ਨਹੀਂ ਉਸੇ ਰੇਟ ਰੂਟ ਤੇ, ਕੋਈ ਦਿੱਕਤ ਨਹੀਂ।
ਉਹਨਾਂ ਦੇਖੋ ਰਾਤੀ ਆ ਰਹੀਆਂ ਜਿਹੜੀਆਂ ਗੱਡੀਆਂ ਇੰਨੀਆਂ, ਤੁਹਾਨੂੰ ਕੀ ਲੱਗਦਾ ਕਿ 5 ਵਜੇ ਤੋਂ ਪਹਿਲਾਂ ਦੀ ਭਰੀਆਂ ਹੋਣਗੀਆਂ?
ਇਹ ਤਾਂ ਸਰ ਪਤਾ ਲੱਗ
ਤੁਹਾਡੇ ਇੱਥੇ ਕੈਮਰੇ ਹੁੰਦੇ ਆ ਕੋਈ?
ਹਾਂਜੀ।
ਕੈਮਰੇ ਦਾ ਫੀਡ ਕਿਹਦੇ ਕਿਹਦੇ ਕੋਲ ਹੁੰਦਾ?
ਕੈਮਰਾ ਦਾ ਇੱਥੇ ਡੀਵੀਆਰ ਹੁੰਦਾ, ਡੀਵੀਆਰ ਹੈਗਾ।
ਹੈਂ?
ਡੀਵੀਆਰ ਹੀ ਹੁੰਦਾ ਜੀ।
ਸਹੀ ਗੱਲ।
ਇੱਧਰ ਤਾਂ ਜੀ 5 ਵਜੇ ਬੰਦ ਹੋ ਜਾਂਦਾ।
ਹਾਂ।
ਇਹ ਤਾਂ ਕਰ ਦਿੰਦੇ ਆ, 5 ਵਜੇ ਜਾ ਕੇ ਬੰਦ ਹੋ ਜਾਂਦਾ। ਇੰਨਾ ਤਾਂ ਸਾਨੂੰ ਪਤਾ ਇੱਧਰ ਤਾਂ 5
ਤੇ ਸਾਰੀ ਰਾਤ ਸਾਲਾ ਟ੍ਰੈਫਿਕ ਕਿਹੜਾ ਚੱਲੀ ਜਾਂਦਾ ਫਿਰ ਇੱਧਰ ਦੀ?
ਹਾਂਜੀ ਹਾਂਜੀ।
ਮੈਨੂੰ ਆਪਣੇ ਬੰਦੇ ਕਹਿੰਦੇ ਆ, ਕਹਿੰਦੇ ਰਾਤ 'ਚ 2 ਮਿੰਟ ਨਹੀਂ ਸੌਣ ਨੂੰ ਮਿਲਦਾ, ਕਹਿੰਦੇ ਸਾਰੀ ਰਾਤ ਗੱਡੀਆਂ ਚੱਲਦੀਆਂ ਰਹੀਆਂ। ਆਹ ਕਿੱਦਾਂ ਹੁੰਦਾ ਕਿ 5 ਵਜੇ ਤੱਕ ਭਰੀਆਂ ਗਈਆਂ ਤੇ ਸਾਰੀ ਰਾਤ ਚੱਲਦੀਆਂ ਰਹੀਆਂ?
ਨਹੀਂ।
ਚੱਲਦੀਆਂ ਹੀ ਆ ਜੀ, ਸਾਰੀ ਰਾਤ ਚੱਲਦੀਆਂ, ਜਿਹਨੂੰ ਮਰਜ਼ੀ ਪੁੱਛ ਲਓ ਪਿੰਡ ਦੇ ਬੰਦੇ ਨੂੰ।
ਦੱਸੋ ਵੀ ਮੁੰਡਿਓ।
ਸਾਰੀ ਰਾਤ ਚੱਲਦੀ ਹੈ ਜੀ।
ਸਾਰੀ ਰਾਤ ਚੱਲਦੀਆਂ।
ਸਾਰੀ ਰਾਤ ਚੱਲਦੀ। ਇਹ ਹੈਗੇ ਜੀ।
ਮੱਖਣ ਸਿੰਘ, ਮੈਂ ਆ ਯਾਰ ਮੂਹਰੇ ਆ, ਫਰੰਟ ਤੇ ਆ ਸੜਕ ਤੇ, ਸਾਰੀ ਰਾਤ ਚੱਲਦੀ ਹੈ ਮਾਈਨਿੰਗ। ਕੌਣ ਕਹਿੰਦਾ ਨਹੀਂ ਚੱਲਦੀ? ਕੈਮਰੇ ਹੀ ਕੱਢਦੇ ਰਿਕਾਰਡਿੰਗ।
ਨਹੀਂ, ਉਧਰੋਂ ਆਈ ਜਾਂਦੀ ਹੋਣਗੀਆਂ, ਇੱਧਰੋਂ ਤਾਂ ਨਹੀਂ ਜਾਂਦੀ।
ਕੈਮਰੇ ਸਾਡੇ ਲੱਗੇ ਆ, ਕੈਮਰੇ ਰਿਕਾਰਡਿੰਗ ਆਊਗੀ। ਹੋਰ ਦੱਸ, ਟਰਾਲੀਆਂ ਹੀ ਚੱਲਦੀਆਂ ਦਿਖਾਵਾਂਗੇ ਤੁਹਾਨੂੰ। ਤੁਸੀਂ ਕਹਿੰਦੇ ਟਰਾਲੀਆਂ ਨਹੀਂ ਚੱਲਦੀਆਂ ਯਾਰ, ਮਾਈਨਿੰਗ ਨਹੀਂ ਹੁੰਦੀ।
ਨਹੀਂ, ਆਪਾਂ ਤਾਂ ਇਹ ਕਹਿੰਦੇ ਆ, ਇੱਧਰੋਂ ਤਾਂ 5 ਵਜੇ ਕਹਿੰਦੇ ਬੰਦ ਕਰ ਦਿੰਦੇ, ਅਸੀਂ ਵੀ ਟਰਾਲੀ ਭਰਾਉਣ ਆਉਂਦੇ ਹੀ ਨਹੀਂ ਹੁੰਦੇ 5 ਵਜੇ, ਕਿਉਂਕਿ ਸਾਨੂੰ ਵੀ ਪਿੰਡ ਦਾ ਪਤਾ ਹੈ ਇਹ ਆਪਦੇ ਪਿੰਡ ਦਾ ਹੀ ਅਸੀਂ ਨੁਕਸਾਨ ਨਹੀਂ ਕਰਕੇ ਖੁਸ਼।
ਜੇਸੀਬੀ ਹੋਣੀ ਜੀ, ਦੇਖੋ, ਜੇਸੀਬੀਆਂ ਖੜੀਆਂ ਸਾਹਮਣੇ, ਉਹ ਦੇਖੋ ਜੀ।
ਉੱਪਰਲੀ ਸਾਈਡ ਤੇ ਕਿੰਨੀ ਆ? ਉੱਪਰਲੀ ਸਾਈਡ ਤੇ ਕਿੰਨੀ ਆ? ਆਜੋ ਸਰ, ਐਮਐਲਏ ਸਾਹਿਬ, ਆਜੋ ਦੇਖੋ।
ਹਾਂ, ਹੋ ਤੁਸੀਂ।
ਅੰਦਰ ਦੀ ਸਾਈਡ ਤੇ ਚੱਲ ਰਹੀਆਂ ਜਿਹੜੇ ਅਕੂਵਾਲ ਦੀ ਖੱਡ ਆ।
ਉਹ ਕਿਹੜੀ ਖੱਡ?
ਉਹ ਬੇਰਿਆਂ ਦੀ ਖੱਡ ਹੈ ਜੀ।
ਕਿਹੜੀ?
ਉਹ ਸਾਹਮਣੇ ਬੇਰਿਆਂ ਦੀ ਚੱਲ ਰਹੀ।
ਉਹ ਜਿਹੜੀ ਪਰੇ ਆ?
ਹਾਂਜੀ, ਉੱਥੇ ਵੀ ਪਾਵਰ ਲਾਈਨ ਚੱਲ ਰਹੀ ਹੈ।
ਉਹ ਜਿਹੜੀ ਇੰਨੀ ਉੱਚੀ ਪੋਕਲੇਨ ਨਹੀਂ ਹੈ?
ਹਾਂਜੀ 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 ਸਰ, ਉਹ ਸਰ ਬੇਰਿਆਂ ਦੀ ਹੈ ਜੀ, ਉੱਥੇ ਵੀ ਪਾਵਰ ਲਾਈਨ ਚੱਲ ਰਹੀ ਹੈ।
ਕਿਸੇ ਦੀ ਹੋਵੇ।
ਹਾਂਜੀ, ਜਲੰਧਰ ਵਾਲੀ।
ਹਾਂ।
ਇਹ ਆਪਣੇ ਦਾਖੇ ਵਾਲ ਗਏ ਸਰ।
ਹਾਂ, ਕਿੱਥੇ ਕਿਹੜੀ ਚੱਲਦੀ ਹੈ?
ਅਕੂਵਾਲ ਦੀ, ਉਹ ਸਾਹਮਣੇ ਚੱਲਦੀ।
ਚਲੋ ਚਲੋ ਸਰ, ਚਲੋ ਚਲੋ, ਆ ਜਾ, ਚੱਲ ਰਹੀ ਹੈ ਨਾ? ਹਾਂ ਬਈ।
ਆਓ ਜੀ, ਟਿੱਪਰ ਆਪ ਅਸੀਂ ਗੱਡੀ ਦੀ ਟਰਾਲੀ ਉਹਨੂੰ ਕਢਾ
ਮਾਈਨਿੰਗ ਦਾ ਬੰਦਾ ਹੈਗਾ ਕੋਈ ਇੱਥੇ?
ਕੋਈ ਨਹੀਂ ਪਤਾ।
ਮਾਈਨਿੰਗ ਵਾਲਾ ਬੰਦਾ ਹੈ ਕੋਈ ਇੱਥੇ?
ਇਹ ਨਾ ਸਰ, ਇੱਕ ਦਿਨ ਨਾ ਮੈਨੂੰ ਰਾਤ ਨੂੰ ਕਿਸੇ ਨੇ ਦੱਸਤਾ ਵੀ ਇਹ ਚੱਲਦੀਆਂ ਪਾਵਰ ਲਾਈਨ। ਮੈਂ ਆਇਆ ਤੇ ਠੇਕੇਦਾਰ ਮੈਨੂੰ ਕਹਿੰਦੇ ਜੀ ਤੁਸੀਂ ਨਾ ਬਦਮਾਸ਼ੀ ਕਰਦੇ ਹੋ ਇੱਥੇ।
ਆਉਣ ਦਿੰਦੇ ਹੀ ਨਹੀਂ।
ਕਿਸੇ ਨੂੰ ਨਹੀਂ ਇੱਥੇ ਵੜਨ ਦਿੰਦੇ ਜੀ।
ਪਤਾ ਕਿੱਥੇ ਕਿ ਟਰੈਕਟਰ ਕੀ ਆ ਸਾਡੇ ਵਾਲਾ ਆ ਗਿਆ ਐਸਐਚਓ ਨੂੰ
ਬਾਕੀ ਆਹ ਜਿਹੜੀ ਲੇਡੀ ਚੱਕ ਕੇ ਅੰਦਰ ਦੇ ਦੀਆਂ, ਇਹ ਸ਼ਰਾਸ਼ਰੀ ਇਹਨਾਂ ਦੀ ਗੁੰਡਾਗਰਦੀ ਆ।
ਐਸਐਚਓ ਸਾਹਿਬ, ਜਰਾ ਅਕੂਵਾਲ ਦੀ ਸਾਈਡ ਤੇ ਆਓ, ਇੱਥੇ ਪੋਕਲੇਨਾਂ ਚੱਲ ਰਹੀਆਂ। ਤੁਹਾਨੂੰ ਮੈਂ ਪਰਸੋਂ ਵੀ ਕਿਹਾ ਸੀਗਾ, ਮੈਂ ਆਪ ਖੜਾ ਉੱਥੇ, ਬੰਦੇ ਲੈ ਕੇ ਆਓ ਸਾਰੇ ਨਾਲ।
ਐਸਐਚਓ ਤੋਂ ਬੋਲੀ ਨਹੀਂ ਵੀ।
ਹਾਂਜੀ ਹਾਂਜੀ। ਇੱਕ ਸਰ
ਇੱਕ ਮਿੰਟ ਐਸਐਚਓ।
ਮੰਗਲ ਸਿੰਘ ਆ ਜਾ ਵੀ। ਉਹ ਮੰਗਲ ਸਿੰਘ, ਇਸ ਗਰੀਬ ਬੰਦੇ ਦੇ ਦੇਖ ਲਓ, ਇਹਦੀ ਖੇਤ ਦੇ ਵਿੱਚੋਂ ਰੇਤ ਕੱਢੀ, ਇਹਨੂੰ ਨਹੀਂ ਅਜੇ ਤੱਕ ਪੈਸੇ ਦਿੱਤੇ ਠੇਕੇਦਾਰਾਂ ਨੇ।
ਕਿੱਲਾ ਮੇਰਾ ਹੈ ਪੈਲੀ ਦਾ, ਉਹ ਵੀ ਨਹੀਂ ਜਾ ਚੱਕ ਰਿਹਾ, ਉਹ ਵੀ ਲੰਬਰ ਆ ਗਏ। ਕੋਈ ਗੱਲ ਨਹੀਂ, ਮੈਨੂੰ ਕਿਹੜਾ ਪੈਸੇ ਟੱਕਰੇ ਆ, ਕਿੱਲਾ ਹੈ ਮਾਲਕੀ ਦਾ।
ਸਤਿ ਸ਼੍ਰੀ ਅਕਾਲ ਜੀ। ਪੈਸੇ ਮਿਲ ਗਏ ਸੀ ਤੇਰੇ ਕੋਲ ਠੇਕੇਦਾਰਾਂ ਦੇ? ਮਿਲ ਗਏ ਠੀਕ ਹੈ।
ਹਾਂਜੀ ਸਰ ਸਾਹਿਬ, ਮੈਂ ਆਇਆ ਅਕੂਵਾਲ ਦੀ ਮਾਈਨਿੰਗ ਸਾਈਟ ਤੇ, ਇੱਥੇ ਕਈ ਸਾਰੀਆਂ ਪੋਕਲੇਨ ਚੱਲ ਰਹੀਆਂ।